ਅੱਜ ਮੇਰਾ ਛੋਟਾ ਵੀਰ ਗੁਰਦਾਸ ਕੈੜਾ, ਪੰਜਾਬ ਦੀ ਬੁਲੰਦ ਆਵਾਜ਼, ਇਹਦੀ ਬਹੁਤ ਰਿਲੀਜ਼ ਪਹਿਲਾਂ ਮਤਲਬ ਕਿ ਕੈਸਟਾਂ ਹੋਈਆਂ ਔਰ ਤਕਰੀਬਨ ਤਕਰੀਬਨ ਇਸ ਵੀਰ ਨੇ ਸੱਭਿਆਚਾਰਕ ਪ੍ਰੋਗਰਾਮ ਹੀ ਗਾਏ ਨੇ। ਔਰ ਅੱਜ ਬਹੁਤ ਭਾਗਾਂ ਵਾਲਾ ਦਿਨ ਹੈ, ਵੀਰਵਾਰ ਨੂੰ ਦਾਤਾ ਸਨੇਸ਼ ਵਾਲੀ ਦਰਬਾਰ ਦੇ ਉੱਤੇ ਇਹਨਾਂ ਦਾ ਪੋਸਟਰ ਰਿਲੀਜ਼ ਕੀਤਾ ਗਿਆ ਔਰ ਨਾਲ ਹੀ YouTube channel ਦੇ ਉੱਤੇ ਇਹਨਾਂ ਦਾ ਸ਼ੁਰੂ ਵੀ ਹੋ ਗਿਆ।
ਕੁਝ ਸਮੇਂ ਦੇ ਵਿੱਚ
ਔਰ ਸੰਗਤ ਨੂੰ ਬੇਨਤੀ ਹੈ ਸਾਰਿਆਂ ਨੂੰ, ਜਿਹੜੇ ਕਲਚਰ, ਜਿਹੜੇ ਪੰਜਾਬ ਨਾਲ ਪਿਆਰ ਕਰਦੇ ਨੇ, ਇਸ Song ਨੂੰ ਗੁਰਦਾਸ ਕੈੜਾ ਜੀ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਔਰ ਆਸ਼ੀਰਵਾਦ ਦਿਓ ਆਪਣੇ ਛੋਟੇ ਭਰਾ ਨੂੰ ਔਰ ਚੜ੍ਹਦੀ ਕਲਾ 'ਚ ਰਹੇ, ਤੰਦਰੁਸਤੀਆਂ ਬਖਸ਼ੇ।
ਸਾਈਂ ਜੀ, ਕਿਵੇਂ ਦੇਖਦੇ ਆ ਕਿ ਇੱਦਾਂ ਦੇ ਗੁਰਦਾਸ ਕੈੜਾ ਜੀ ਆ ਵੀ ਅੱਜ ਤਾਂ ਇਹ Song release ਕਰਾ ਕੇ ਇੱਥੇ ਆਸ਼ੀਰਵਾਦ ਲੈਣ ਪਹੁੰਚੇ। ਕਈ ਵਾਰੀ ਕਈ ਸਿੰਗਰ ਇਸ ਦਰਬਾਰਾਂ ਤੋਂ ਆਸ਼ੀਰਵਾਦ ਲੈ ਕੇ ਕਾਮਯਾਬ ਹੋ ਜਾਂਦੇ ਆ, ਵਿਦੇਸ਼ਾਂ ਦੇ ਵਿੱਚ ਪਹੁੰਚ ਜਾਂਦੇ ਆ, ਪਰ ਕਿਤੇ ਨਾ ਕਿਤੇ ਭੁੱਲ ਜਾਂਦੇ ਆ। ਕੈੜਾ ਜੀ ਨੂੰ ਕਿੱਦਾਂ ਲੱਗਦਾ ਤੁਹਾਨੂੰ?
ਬਿਲਕੁਲ ਜੀ, ਬਿਲਕੁਲ ਜੀ, ਕੈੜਾ ਜੀ ਤਕਰੀਬਨ ਪੱਚੀ ਤੀਹ ਸਾਲ ਤੋਂ ਦਰਬਾਰ ਦੇ ਨਾਲ ਜੁੜੇ ਹੋਏ ਨੇ ਔਰ ਇਹ ਐਂਕਰ ਬਹੁਤ ਅੱਛੇ ਨੇ, ਸਿੰਗਰ ਵੀ ਬਹੁਤ ਅੱਛੇ ਨੇ। ਤਕਰੀਬਨ ਤਕਰੀਬਨ ਇਹਨਾਂ ਨੇ ਆ ਜਿਹੜਾ ਮਤਲਬ ਕਿ ਨਸ਼ੇ ਦੇ ਉੱਪਰ ਵੀ ਗੀਤ ਗਾਏ ਨੇ ਤੇ ਸੱਭਿਆਚਾਰਕ ਗੀਤ ਇਹਨਾਂ ਨੇ ਗਾਏ ਨੇ ਔਰ ਬਹੁਤ ਅੱਛਾ ਲੱਗਦਾ ਜੀ, ਸਾਫ਼ ਸੁਥਰੀ ਗਾਇਕੀ ਹੈ ਇਹਨਾਂ ਦੀ ਔਰ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸੋ ਬਾਬਾ ਜੀ, ਕਿਵੇਂ ਅੱਜ ਦੇ ਦਿਨ ਦੇ ਵਿੱਚ ਫਿਰ ਮੈਸੇਜ ਕੀ ਆ ਸਮਾਜ ਨੂੰ, ਸੰਗਤ ਨੂੰ, ਕਿ ਕੈੜਾ ਜੀ ਦੀ ਜਿਹੜੀ ਵੀਡੀਓ ਵੱਧ ਤੋਂ ਵੱਧ ਦੇਖੇ, ਲਾਈਕ, ਸ਼ੇਅਰ, ਕਮੈਂਟ ਕਰੇ ਤਾਂ ਕਿ ਜਿਹੜਾ ਅੱਗੇ ਵੀ ਮੈਸੇਜ ਸਮਾਜ 'ਚ ਪਹੁੰਚ ਸਕੇ?
ਬਿਲਕੁਲ ਜੀ ਬਿਲਕੁਲ, ਦੇਖੋ ਸਿੰਗਰ ਬੜੇ ਸਿੰਗਰ ਵੀ ਆ, ਦਰਮਿਆਨੇ ਸਿੰਗਰ ਵੀ ਆ ਔਰ ਸਾਰਿਆਂ ਦਾ ਹੌਸਲਾ ਵਧਾਈ ਕਰਨਾ ਚਾਹੀਦਾ ਵੀ ਜਿਹੜਾ ਸਾਫ਼ ਸੁਥਰਾ ਜਿਹੜੀ ਗਾਇਕੀ ਗਾ ਰਹੇ ਉਹਨਾਂ ਦਾ ਸਭ ਤੋਂ ਜ਼ਿਆਦਾ ਮਾਨ ਸਨਮਾਨ ਬਣਦਾ ਔਰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਚਾਹੀਦਾ ਔਰ ਉਹਨਾਂ ਦਾ ਹੌਸਲਾ ਇਸ ਤੋਂ ਵਧੇਗਾ।
ਪੰਜਾਬ ਨੂੰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਤੇ ਇਸ ਧਰਤੀ ਦੇ ਉੱਤੇ ਜਿਹੜੇ ਗੁਰਦਾਸ ਜੀ ਨੇ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਤੇ ਦਰਬਾਰਾਂ ਦੇ ਵਿੱਚ ਸੇਵਾ ਕਰਦੇ ਨੇ, ਸਟੇਜ ਸੈਕਟਰੀ ਦੀ ਸੇਵਾ ਵੀ ਨਿਭਾਉਂਦੇ ਨੇ। ਅੱਜ ਆਪਣੀ ਜਿਹੜੀ ਰਿਲੀਜ਼ਿੰਗ ਕਰਾਈ ਹੈ,
ਨਹੀਂ, ਬਿਲਕੁਲ ਜੀ ਬਿਲਕੁਲ, ਬਹੁਤ ਅੱਛਾ। ਔਰ ਇਹਨਾਂ ਦੇ ਦਿਲ ਦੀ ਤਮੰਨਾ ਸੀ ਕਿ ਜਦ ਮੇਰੀ ਇਹ ਨਵੀਂ ਕੈਸਟ ਰਿਲੀਜ਼ ਹੋਵੇ ਤੇ ਦਾਤਾ ਸਨੇਸ਼ ਵਾਲੀ ਦਰਬਾਰ ਦੇ ਉੱਤੇ ਰਿਲੀਜ਼ ਹੋਵੇ।
ਮੇਲੇ ਤੇ ਸੇਵਾ ਵੀ ਕਰਦੇ ਨੇ,
ਮੇਲੇ ਤੇ ਬਿਲਕੁਲ ਜੀ ਬਿਲਕੁਲ, ਮੇਲੇ ਦੇ ਸਾਡੇ ਦਰਬਾਰ ਦੇ ਐਂਕਰ ਹੀ ਨੇ ਔਰ ਪੱਚੀ ਤੀਹ ਸਾਲ ਹੋ ਗਏ ਜੀ।
ਕਿੰਨੀ ਕੁ ਦੇਰ, ਕਿੰਨੇ ਸਾਲ ਹੋ ਗਏ ਤੇ ਕੀ ਮੈਸੇਜ ਆਵੇ ਅੱਜ ਤੁਹਾਡਾ ਬੱਚਾ ਆਸ਼ੀਰਵਾਦ ਲੈ ਕੇ ਅੱਗੇ ਜਾ ਕੇ ਬੁਲੰਦੀਆਂ ਤੇ ਪਹੁੰਚੇ?
ਬਸ ਦਿਲ ਦੀਆਂ ਗਹਿਰਾਈਆਂ ਤੋਂ ਕੈੜਾ ਸਾਹਿਬ ਨੂੰ ਦੁਆਵਾਂ ਆ ਕਿ ਪਰਮਾਤਮਾ ਇਹਨਾਂ ਨੂੰ ਵੱਧ ਤੋਂ ਵੱਧ ਮਾਨ ਸਨਮਾਨ ਔਰ ਰੁਤਬਾ ਬੁਲੰਦ ਕਰੇ ਔਰ ਬਾਬਾ ਸਨੇਸ਼ ਵਾਲੀ ਸਰਕਾਰ ਦੀ ਇਹਨਾਂ ਤੇ ਕਿਰਪਾ ਬਣੀ ਰਹੇ।
ਕੀ ਕਹਿਣਾ ਚਾਹੁੰਦੇ ਅੱਜ?
ਸਭ ਤੋਂ ਪਹਿਲਾਂ ਜੈ ਮਸਤਾਂ ਦੀ ਔਰ ਅੱਜ ਜੈ ਸਾਈਆਂ ਦੀ। ਅੱਜ ਹਜ਼ਰਤ ਪੀਰ ਬਾਬਾ ਸਨੇਸ਼ਾ ਵਾਲੀ ਦਰਬਾਰ ਤੇ ਔਰ ਗੱਦੀ ਨਸ਼ੀਨ ਬਿੱਟੂ ਸਾਈਂ ਜੀ ਵੱਲੋਂ ਜੋ ਕਿ ਮੇਰੀ ਕੈਸਟ ਆਪਣਾ ਵਿਰਸਾ ਕੈੜਾ ਲਾਈਵ ਜੋ ਕਿ ਰਿਲੀਜ਼ ਕੀਤਾ ਗਿਆ ਹੈ ਔਰ ਜਿਸ ਦੀ ਆਪਣਾ ਕੰਪਨੀ ਵੱਲੋਂ ਸਾਡੇ ਕਰਨੈਲ ਸੀਗੇ ਜੀ, ਜਿਹੜੇ ਰਾਈਟਰ ਨੇ ਬਹੁਤ ਅੱਛੇ, ਉਹਨਾਂ ਦੀ ਕੰਪਨੀ 'ਚ ਰਿਲੀਜ਼ ਕੀਤਾ ਗਿਆ ਔਰ ਜਿਸ ਵਿੱਚ ਚਾਰ ਗੀਤ ਨੇ, ਚਾਰ ਸ਼ੇਰ ਨੇ। ਇਹ ਗੀ- ਇਹ ਲਗਾਤਾਰ ਪ੍ਰੋਜੈਕਟ ਜਿਹੜਾ ਰਿਲੀਜ਼ ਕੀਤਾ ਗਿਆ, ਸੱਭਿਆਚਾਰਕ ਮੈਟਰ ਆ ਸਾਰਾ, ਉਹ ਸਾਰਾ ਇਹ 'ਚ ਕੀਤਾ ਗਿਆ ਵਾ ਔਰ ਅੱਜ ਬਿੱਟੂ ਸਾਈਂ ਜੀ ਨੇ ਰਿਲੀਜ਼ ਕੀਤਾ ਔਰ ਬਹੁਤ ਸਾਰੇ ਹੋਰ ਦਰਬਾਰ ਦੇ ਸੇਵਾਦਾਰ ਉਹਨਾਂ ਵੱਲੋਂ ਵੀ ਨਾਲ ਸਾਥ ਦਿੱਤਾ ਗਿਆ। ਔਰ ਅੱਜ ਮੈਂ ਬਿੱਟੂ ਸਾਈਂ ਜੀ ਦਾ ਧੰਨਵਾਦ ਕਰਦਾ, ਜਿੱਥੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਅੱਗੇ ਵੀ ਦਿੰਦੇ ਆ, ਹੁਣ ਵੀ ਆਸ਼ੀਰਵਾਦ ਦਿੱਤਾ।
ਦਰਬਾਰ ਤੋਂ ਸੇਵਾ ਕਿੰਨੇ ਸਮੇਂ ਤੋਂ ਨਿਭਾ ਰਹੇ ਹੋ?
ਮੈਂ ਤਕਰੀਬਨ ਪੱਚੀ ਕੁ ਸਾਲ ਤੋਂ ਮੈਂ ਇਸ ਦਰਬਾਰ 'ਤੇ ਬਤੌਰ ਇੱਕ ਐਂਕਰ ਔਰ ਮੈਨੂੰ ਸੇਵਾ ਕਰ ਰਿਹਾ ਜੀ।
ਅੱਜ ਜਿਹੜੀ ਖੁਸ਼ੀ ਮਿਲੀ ਆ ਦਾਤਾ ਦਰਬਾਰ ਤੇ ਸੇਵਾ ਕਰਕੇ, ਇਹ ਲੱਗਦਾ ਨਹੀਂ ਜਿਹੜੀ ਮਿਹਨਤ ਕੀਤੀ ਹੈ ਕਰਨੀ ਦਾ ਫਲ ਆ?
ਹਾਂਜੀ, ਮੈਨੂੰ ਮਿਹਨਤ ਦਾ ਫਲ ਤਾਂ ਸਾਈਂ ਜੀ ਨੇ ਬਹੁਤ ਚਿਰ ਪਹਿਲਾਂ ਹੀ ਦੇ ਦਿੱਤਾ। ਇਹ ਤਾਂ ਅੱਜ ਤਕਰੀਬਨ ਮੈਨੂੰ ਇਹ ਪਿਆਰ ਦਿੱਤਾ ਹੈ। ਜਿਹੜਾ ਮੈਨੂੰ ਫਲ ਆ ਤਕਰੀਬਨ ਇਹ ਤਾਂ ਬਹੁਤ ਕੁਛ ਮੈਨੂੰ ਦਰਬਾਰ ਤੋਂ ਮਿਲ ਚੁੱਕਿਆ, ਜਿੱਥੇ ਮੈਨੂੰ ਵਰਲਡ ਦਾ ਮੈਨੂੰ ਆਰਟਿਸਟ ਬਣਾਇਆ, ਬਾਹਰ ਤੱਕ ਮੈਨੂੰ। ਔਰ ਦਰਬਾਰ ਦਾ ਸਤਿਕਾਰ ਕਰਕੇ ਤੁਸੀਂ ਆਪਣਾ ਜ਼ਿੰਦਗੀ ਸਫਲ ਬਣਾ ਸਕਦੇ ਹੋ।
ਪੰਜਾਬ ਨੂੰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ, ਪਰ ਇੱਥੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਕੋਈ ਕਹਿੰਦਾ ਪੰਜਾਬ ਬਚਾਓ, ਕੋਈ ਕਹਿੰਦਾ ਪਾਣੀ ਬਚਾਓ, ਕੋਈ ਕਹਿੰਦਾ ਨਸ਼ਾ ਛਡਾਓ। ਇਹ ਲੱਗਦਾ ਵੀ ਉਹ ਉਹਨਾਂ ਦੇ ਕਰੇ ਤੇ ਕੰਮ ਹੋਊ ਕਿ ਸਰਕਾਰਾਂ ਦੇ ਕਰਮ ਕਰਨਾ ਕੰਮ ਆ?
ਦੇਖੋ, ਚੱਕਰ ਇਹ ਹੈ, ਨਾ ਤਾਂ ਕੋਈ ਸਰਕਾਰਾਂ ਇਹਨਾਂ ਚੀਜ਼ਾਂ ਨੂੰ ਕਰ ਸਕਦੀਆਂ ਨੇ। ਪਾਣੀ ਬਚਾਉਣ ਦੀ ਗੱਲ ਕਰਦੇ ਹਾਂ, ਨਾ ਤਾਂ ਸਰਕਾਰਾਂ ਕਰ ਸਕਦੀਆਂ, ਸਰਕਾਰਾਂ ਸਿਰਫ ਰੌਲਾ ਪਾ ਸਕਦੀਆਂ ਨੇ। ਇਹ ਆਪ ਹੀ ਸਾਨੂੰ ਕਰਨਾ ਪਊਗਾ, ਘਰ ਘਰ ਦੇ ਵਿੱਚ ਜਾ ਕੇ ਆਪ ਹੀ ਹਰ ਇੱਕ ਇਨਸਾਨ ਨੂੰ ਕਰਨਾ ਪਊਗਾ। ਪਾਣੀ ਬਚਾਉਣਾ ਪਊਗਾ, ਫਸਲਾਂ ਨੂੰ ਬਚਾਉਣਾ ਪਊਗਾ, ਦਰਖਤਾਂ ਨੂੰ ਬਚਾਉਣਾ ਪਊਗਾ, ਵਾਤਾਵਰਨ ਨੂੰ ਬਚਾਉਣਾ ਪਊਗਾ।
ਅੱਜ ਗਰਮੀ ਆ, ਗਰਮੀ ਦਾ ਤਿਉਹਾਰ ਆ, ਕਿਤੇ ਨਾ ਕਿਤੇ ਜਾਨਵਰ ਪੰਛੀ ਜਿਹੜੇ ਰੋਡਾਂ ਦੇ ਉੱਤੇ ਲਾ ਲਓ ਜਾਂ ਬਾਹਰ ਲਾ ਲਓ, ਉਹਨਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ। ਤੇ ਸੰਦੇਸ਼ ਕੀ ਆ ਵੀ ਲੋਕ ਆਪਣੇ ਘਰਾਂ ਦੇ ਕੋਠਿਆਂ ਤੇ?
ਸੰਦੇਸ਼ ਇਹ ਆ ਜੀ, ਪਹਿਲਾਂ ਤਾਂ ਧੀਆਂ ਨੂੰ ਕੁੱਖਾਂ ਵਿੱਚ ਮਾਰਦੇ ਸੀ, ਧੀਆਂ ਨੂੰ ਕੁੱਖਾਂ ਵਿੱਚ ਮਾਰਿਆ ਜਾਂਦਾ ਸੀਗਾ ਔਰ ਮੋਸ਼ਨ ਕਰਾ ਕੇ ਆਪਾਂ ਦੇਖਦੇ ਹੁੰਦਾ ਸੀ। ਅੱਜ ਦਰਖਤਾਂ ਨੂੰ ਵੱਢਿਆ ਜਾ ਰਿਹਾ। ਇਹ ਦੋਨਾਂ ਚੀਜ਼ਾਂ ਦਾ ਕਤਲ ਹੋ ਰਿਹਾ। ਉਹ ਤਾਂ ਹੁਣ ਥੋੜ੍ਹਾ ਥੋੜ੍ਹਾ ਘਟ ਰਿਹਾ, ਨਾਲ ਹੁਣ ਦਰਖਤਾਂ ਦਾ ਕਤਲ ਹੋ ਰਿਹਾ, ਸ਼ਰੇਆਮ ਕਤਲ ਹੋ ਰਿਹਾ, ਜਿਸ ਦਾ ਕੋਈ ਵੀ ਉਹਦੀ ਆਵਾਜ਼ ਚੱਕਣ ਨੂੰ ਤਿਆਰ ਨਹੀਂ। ਅੱਜ ਜਿਹੜਾ ਸਾਨੂੰ ਵਾਤਾਵਰਨ ਆਕਸੀਜਨ ਨਹੀਂ ਮਿਲ ਰਹੀ, ਇਹ ਦਰਖਤ ਜਿਹੜੇ ਸਾਡੇ ਕੋਲ ਜੇ ਉਹਨਾਂ ਦੇ ਕਤਲ ਹੋ ਰਹੇ ਨੇ, ਉਹਨਾਂ ਕੋਈ ਵਾਲੀ ਵਾਰਸ ਨਹੀਂ ਬਣ ਰਿਹਾ। ਇਹ ਚੀਜ਼ ਮੈਂ ਕਹਿਣੀ ਚਾਹੁੰਦਾ ਵੀ ਦਰਖਤਾਂ ਨੂੰ ਵੀ ਬਚਾਓ। ਜਿੱਥੇ ਮਾਂ-ਬਾਪ ਦੀ ਸੇਵਾ ਕਰਦੇ ਹੋ, ਮਾਂ-ਬਾਪ ਦੀ ਸੇਵਾ ਕਰਕੇ ਬਚਾਉਂਦੇ ਹੋ, ਉੱਧਰ ਦਰਖਤਾਂ ਦੀ ਸੇਵਾ ਕਰੋ, ਦਰਖਤਾਂ ਨੂੰ ਵੀ ਬਚਾਓ।
ਪੰਜਾਬ 'ਚ ਲੁਧਿਆਣਾ ਦੇ ਬੜੇ ਵੱਡੇ ਪੁਲ ਆ, ਉਹਨਾਂ ਦੇ ਉੱਤੇ ਲਿਖਿਆ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਬੇਟੀਆਂ ਨੂੰ ਸਤਿਕਾਰ ਨਹੀਂ ਮਿਲ ਰਿਹਾ, ਬੇਟੀਆਂ ਨੂੰ ਇਨਸਾਫ ਨਹੀਂ ਮਿਲ ਰਿਹਾ। ਥਾਣਿਆਂ ਚੌਂਕੀਆਂ ਦੇ ਵਿੱਚ ਅਸੀਂ ਦੇਖਦੇ ਹਾਂ, ਕੋਰਟਾਂ ਦੇ ਵਿੱਚ ਦੇਖਦੇ ਹਾਂ, ਵੂਮਨ ਸੈੱਲ ਥਾਣਿਆਂ ਦੇ ਵਿੱਚ ਦੇਖਦੇ ਹਾਂ। ਕਈ ਵਾਰ ਪੱਤਰਕਾਰ ਜਾਂ ਮੀਡੀਆ ਭਾਈਚਾਰਾ ਜਾ ਕੇ ਦਿਖਾਉਂਦਾ ਹੁੰਦਾ।
ਗੱਲ ਇਹ ਆ, ਤਕਰੀਬਨ ਜਿਹੜੀ ਤੁਸੀਂ ਗੱਲ ਕੀਤੀ ਹੈ ਬੇਟੀਆਂ ਨੂੰ ਇਨਸਾਫ ਦੀ ਗੱਲ, ਔਰ ਕਿਤੇ ਨਾ ਕਿਤੇ ਜਿੱਥੇ ਅੱਜ ਬੇਟੀ ਨੂੰ ਇਨਸਾਫ ਮਿਲਣ, ਮਾਂ-ਬਾਪ ਪਰਵਰਿਸ਼ ਕਰ ਸਕਦਾ, ਪਾਲ ਸਕਦਾ, ਜਿਹੜੀ ਗਾਈਡੈਂਸ ਹੈ ਉਹਨੂੰ ਪਰਿਵਾਰ ਤੋਂ ਨਹੀਂ ਮਿਲਣੀ ਹੁੰਦੀ, ਬਾਹਰੋਂ ਮਿਲਣੀ ਹੈ। ਬਾਹਰ ਜਦੋਂ ਬੱਚਾ ਨਿਕਲਦਾ ਉਹਨੂੰ ਗਾਈਡੈਂਸ ਬਾਹਰ ਨਹੀਂ ਮਿਲਦੀ, ਬਾਹਰਲੋਂ ਬਾਹਰਲੀ ਗਾਈਡੈਂਸ ਤੋਂ ਬੱਚਾ ਵਿਗੜਦਾ ਵਿਗੜਦਾ ਵਿਗੜਦਾ। ਅੱਜ ਅੱਧੇ ਤੋਂ ਵੱਧ ਜਿਹੜੀਆਂ ਧੀਆਂ ਨੇ ਜਾਂ ਕੁੜੀਆਂ ਨੇ ਉਹ ਅੱਜ ਲਵ ਮੈਰਿਜ ਦੇ ਚੱਕਰ 'ਚ ਪਈਆਂ ਹੋਈਆਂ ਨੇ, ਉਹਨਾਂ ਦੇ ਤਾਂ ਹੀ ਤਾਂ ਅੱਜ ਡਿਵੋਰਸ ਹੋ ਰਹੇ ਨੇ। ਜਿਹੜੀ ਪਰਿਵਾਰ ਦੇ ਢੰਗ ਨਾਲ ਕਰਾਉਂਦੀ ਆ ਉਹ ਬਹੁਤ ਘੱਟ ਡਿਵੋਰਸ ਹੁੰਦੇ ਨੇ। ਜਿਹੜੀ ਪਰਿਵਾਰ ਦੇ ਨਾਲ ਮੈਰਿਜ ਹੁੰਦੀ ਬਹੁਤ ਘੱਟ ਡਿਵੋਰਸ ਹੁੰਦੇ ਨੇ। ਜਿਹੜੇ ਲਵ ਮੈਰਿਜ ਵਾਲੇ ਅੱਧੇ ਤੋਂ ਵੱਧ ਡਿਵੋਰਸ ਹੋ ਰਹੇ ਨੇ।
ਨਾ ਨਾਮ ਬਹੁਤ ਆ, ਆਪਣਾ ਵਿਰਸਾ ਕੈੜਾ ਲਾਈਵ ਇਹ ਕਿਉਂ ਚੁਣਿਆ ਗਿਆ, ਕੀ ਕਾਰਨ ਹੈ ਇਹਦੇ ਪਿੱਛੇ?
ਪਹਿਲਾਂ ਉਹ ਸੋਚਦੀਆਂ ਨਹੀਂ ਕੁੜੀਆਂ। ਵਿਰਸਾ ਵੀ ਸਾਡਾ ਸਾਂਭੋ, ਕਲਚਰ ਸਾਂਭੋ, ਪੰਜਾਬ ਦੀ ਮਾਂ ਬੋਲੀ ਨੂੰ ਸਮਝੋ, ਪੰਜਾਬ ਦੇ ਪਹਿਰਾਵੇ ਨੂੰ ਸਾਂਭੋ। ਇਹ ਪੰਜਾਬ ਦਾ ਪਹਿਰਾਵਾ, ਪੰਜਾਬ ਦਾ ਵਿਰਸਾ, ਕਲਚਰ ਸਾਡਾ ਸਾਡੇ ਤੋਂ ਗੁੰਮ ਹੋ ਰਿਹਾ।
ਅੱਛਾ, ਕੀ ਮੈਸੇਜ ਆ ਫਿਰ ਅੱਜ?
ਮੈਂ ਅੱਜ ਇਹੀ ਕਹਿਣਾ ਚਾਹੁੰਦਾ ਵੀ ਇੱਥੇ ਸਾਰਿਆਂ ਨੂੰ ਆਪਣੇ ਵਿਰਸੇ ਨੂੰ, ਆਪਣੇ ਕਲਚਰ ਨੂੰ, ਆਪਣੀ ਮਾਂ ਬੋਲੀ ਨੂੰ ਸੰਭਾਲੋ, ਆਪਣੇ ਮਾਂ-ਬਾਪ ਨੂੰ ਸਾਂਭੋ। ਜਿਨ੍ਹਾਂ ਨੇ ਮਾਂ-ਬਾਪ ਸਾਂਭ ਲਏ, ਵਿਰਸਾ ਸਾਂਭ ਲਿਆ, ਸਭ ਕੁਝ ਸਾਂਭਿਆ ਜਾਏਗਾ।
ਤੁਸੀਂ ਕੀ ਪ੍ਰਣ ਕੀਤਾ ਇਸ ਦਰਬਾਰ ਤੇ ਆ ਕੇ ਅੱਜ?
ਮੈਂ ਪ੍ਰਣ ਇਹੀ ਕੀਤਾ ਵੀ ਤਕਰੀਬਨ ਮੈਂ ਤਾਂ ਆਪਣੇ ਆਪ ਨੂੰ ਜਿੰਨਾ ਕੁ ਨੀਵਾਂ ਹੋ ਕੇ ਕਰ ਸਕਦਾ ਓਨਾ ਕਰ ਰਿਹਾ। ਹਜੇ ਮੈਂ ਵੀ ਆਪਣੇ 'ਚ ਕਹਿਣਾ ਮੇਰੇ 'ਚ ਕਮੀਆਂ ਬਹੁਤ ਨੇ, ਉਹ ਵੀ ਮੈਂ ਆਪਣੀ ਕਮੀ ਕਰ ਰਿਹਾ। ਲੇਕਿਨ ਦੂਜਿਆਂ ਨੂੰ ਵੀ ਕਹਿਣਾ ਵੀ ਹਰ ਬੰਦਾ ਇਹ ਨਾ ਸਮਝੋ ਵੀ ਮੈਂ ਕੁਝ ਬਣ ਗਿਆ, ਲੇਕਿਨ ਪਰ ਜਿੰਨਾ ਤੁਸੀਂ ਕਰੋਗੇ ਓਨਾ ਤੁਹਾਡਾ ਹੋਏਗਾ।
ਕਈ ਵਾਰੀ ਜਿਹੜੀ ਇਹ ਰੁਝਾਮਿਆਂ ਭਰੀ ਜ਼ਿੰਦਗੀ ਆ, ਲੋਕ ਆ ਕਾਰੋਬਾਰ ਦੇ ਵਿੱਚ, ਕੰਮਕਾਰ ਆਪਣੀ ਦੁਨੀਆ ਦੇ ਵਿੱਚ ਨੱਠੇ ਫਿਰਦੇ ਆ, ਪਰ ਰੱਬ ਦਾ ਨਾਂ ਲੈਣਾ ਜ਼ਰੂਰੀ ਆ, ਬੰਦਗੀ ਜ਼ਰੂਰੀ ਕਰਨੀ।
ਇਹ ਬਹੁਤ ਜ਼ਰੂਰੀ ਹੈ ਜਿਹੜੀ ਤੁਸੀਂ ਗੱਲ ਕਹੀ ਹੈ, ਰੱਬ ਦਾ ਨਾਂ ਲੈਣਾ ਕੋਈ ਮਾੜਾ ਕੰਮ ਨਹੀਂ, ਇਹਦੀ ਕੋਈ ਉਮਰ ਨਹੀਂ ਹੈ। ਕਈ ਲੋਕ ਕਹਿੰਦੇ ਨੇ ਵੀ ਬਚਪਨ ਦੇ ਵਿੱਚ ਨਹੀਂ, ਬੁਢਾਪੇ ਜਾ ਕੇ ਰੱਬ ਦਾ ਨਾਂ ਲੈਣਾ ਚਾਹੀਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਦੋਂ ਬੱਚਾ ਜਨਮ ਲੈ ਲਵੇ, ਜਦੋਂ ਆਪਣੀ ਸੁਰਤ ਸਾਂਭਣ ਲੱਗ ਜਾਵੇ, ਉਹ ਰੱਬ ਦਾ ਨਾਂ ਉਦੋਂ ਨੂੰ ਲੈਣਾ ਚਾਹੀਦਾ, ਤਾਂ ਕਿ ਗੁਰੂ ਦੇ ਨਾਲ ਲੱਗ ਕੇ, ਫਕੀਰ ਦੇ ਨਾਲ ਲੱਗ ਕੇ, ਦਰਬਾਰਾਂ ਦੇ ਨਾਲ ਲੱਗ ਕੇ ਉਹਨੂੰ ਡਰ ਰਹੇਗਾ, ਕੋਈ ਗਲਤ ਕੰਮ ਨਹੀਂ ਕਰੇਗਾ, ਗਲਤ ਕੰਮ ਨਹੀਂ ਕਰੇਗਾ, ਸੋਸਾਇਟੀ ਉਹਦੀ ਚੇਂਜ ਹੋ ਜਾਏਗੀ ਜੋ ਰੱਬ ਦਾ ਨਾਮ ਲੈਂਦਾ ਹੋਏਗਾ, ਪਰਮਾਤਮਾ ਨਾਲ ਔਰ ਦਰਬਾਰ ਦਾ ਨਾਮ ਕੋਈ ਲੈਂਦਾ ਹੋਏਗਾ, ਉਹਦੇ ਨਾਲ ਜੁੜ ਕੇ ਉਹ ਗਲਤ ਕੰਮ 'ਚ ਨਹੀਂ ਪਏਗਾ, ਕਿਉਂਕਿ ਉਹਨੂੰ ਸੰਗਤ, ਜਿੱਦਾਂ ਦੀ ਸੰਗਤ ਹੋਏਗੀ ਉੱਦਾਂ ਦੀ ਪੰਗਤ ਹੋਏਗੀ। ਜੋ ਗਲਤ ਜੇ ਸਾਧਾਂ 'ਚ ਬੈਠੇਗਾ, ਦਰਬਾਰਾਂ 'ਤੇ ਬੈਠੇਗਾ, ਦਰਬਾਰਾਂ ਦੀ ਸੰਗਤ ਤੋਂ ਉਹਨੂੰ ਉਹ ਸੋਚ ਮਿਲੇਗੀ। ਜੇ ਬਦਮਾਸ਼ਾਂ 'ਚ ਬੈਠੇ ਬਦਮਾਸ਼ੀ ਵਾਲੀ ਹੋਏਗੀ, ਨਸ਼ਿਆਂ ਵਾਲੇ 'ਚ ਬੈਠੇਗਾ ਨਸ਼ਿਆਂ ਵਾਲੀ ਹੋਊਗੀ। ਜਿੱਦਾਂ ਦੀ ਗਾਈਡੈਂਸ ਉੱਦਾਂ ਦੀ ਗਾਈਡੈਂਸ ਹੋਏਗੀ।
ਸੇਵਾ ਕਰਕੇ ਕਿਵੇਂ ਦਾ ਲੱਗਦਾ ਜਦੋਂ ਸੇਵਾ ਕਰਦੇ ਮਨ ਨੂੰ ਸੰਤੁਸ਼ਟੀ ਹੁੰਦੀ,
ਸੇਵਾ ਕਰਕੇ ਬੰਦੇ ਮਨ ਖੁਸ਼ ਹੁੰਦਾ, ਸਮੱਸਿਆ ਹੁੰਦੀ ਹੈ, ਸਭ ਕੁਝ ਹੁੰਦਾ, ਮਨ ਪੂਰਾ ਜੀ।
ਸਬਰ ਹੋ ਜਾਂਦਾ?
ਮੈਂ ਕਿਹਾ ਜੇ ਤੁਸੀਂ ਮਿਹਨਤ ਕਰੋਗੇ, ਅੱਜ ਨਹੀਂ ਫਲ ਮਿਲਿਆ, ਕੱਲ੍ਹ ਮਿਲੇਗਾ, ਮਿਲੂਗਾ ਜ਼ਰੂਰ।
ਕਈ ਬੰਦੇ ਕਾਹਲੇ ਬਹੁਤ ਹੁੰਦੇ ਆ।
ਹਾਂ ਦੇਖੋ, ਮੈਂ ਤਕਰੀਬਨ ਮੈਂ ਵੀ ਇਸ ਦੌਰ 'ਚੋਂ ਨਹੀਂ ਗਿਆ, ਮੈਨੂੰ ਵੀ ਪਰਮਾਤਮਾ ਨੇ ਦਿੱਤਾ। ਮੈਂ ਕਹਿੰਦਾ ਜਿੱਦਾਂ ਮੈਨੂੰ ਪਰਮਾਤਮਾ ਨੇ ਔਰ ਦਰਬਾਰਾਂ ਨੇ ਦਿੱਤਾ, ਸਭ ਨੂੰ ਦੇਵੇ ਪਰਮਾਤਮਾ, ਸਭ ਨੂੰ ਦੇਵੇ। ਜਿਹੜਾ ਬੰਦਾ ਮਾੜਾ ਕਿਸੇ ਦਾ ਸੋਚਦਾ ਉਹਨੂੰ ਵੀ ਮਿਲਣਾ ਚਾਹੀਦਾ।
ਨਾਮ ਤੁਹਾਡਾ ਕੈੜਾ ਵਾ, ਸੁਭਾਅ ਕਿੱਦਾਂ ਦਾ?
ਦੇਖੋ ਜੀ, ਨਾਮ ਮੇਰਾ ਕੈੜਾ ਜ਼ਰੂਰ ਆ, ਨਾਮ ਮੇਰਾ ਗੋਤ ਆ, ਮੇਰਾ ਕੈੜਾ ਗੁਰਦਾਸ ਮੇਰਾ ਨਾਂ ਹੈ, ਕੈੜਾ ਮੇਰਾ ਗੋਤ ਹੈ, ਜਿਹੜਾ ਮੈਂ ਕਰਦਾ ਤਕਰੀਬਨ ਜਿਸ ਵਿੱਚ ਪਰਮਾਤਮਾ ਨੇ ਮੈਨੂੰ ਮਾਣ ਦਿੱਤਾ ਔਰ ਉਹ ਚੀਜ਼ ਦੇ ਨਾਲ ਚੱਲਦਾ ਚੱਲਦਾ।
ਕਈ ਕਹਿੰਦੇ ਲੜੀ ਪੈਂਦਾ ਹੈ। ਆਪਣਾ ਵਿਰਸਾ ਕੈੜਾ ਲਾਈਵ ਕਿਵੇਂ ਦੇਖਦੇ ਆ? ਪੋਸਟਰ ਰਿਲੀਜ਼ ਕੀਤਾ ਗਿਆ ਅੱਜ ਗੁਰਦਾਸ
ਆਪਣਾ ਵਿਰਸਾ ਕੈੜਾ ਲਾਈਵ।
ਹਾਂਜੀ,
ਟੀਜੇ ਰੈਕਰਡ ਕੰਪਨੀ ਵੱਲੋਂ ਜੀ ਅੱਜ ਬਾਬਾ ਜੀ ਦੇ ਦਰਬਾਰ ਵਿੱਚ ਸਾਈਂ ਜੀ ਨੇ ਪੋਸਟਰ ਰਿਲੀਜ਼ ਕੀਤਾ ਜੀ। ਹੁਣੇ ਹੀ ਕੁਛ ਕੁ ਮਿੰਟ ਪਹਿਲਾਂ ਇਹ YouTube channel 'ਤੇ ਰਿਲੀਜ਼ ਹੋ ਚੁੱਕਿਆ ਜੀ ਟੀਜੇ ਰੈਕਰਡ ਵੱਲੋਂ ਅਤੇ ਪੂਰੇ ਵਰਲਡ ਵਾਈਡ ਰਿਲੀਜ਼ ਹੋ ਚੁੱਕਿਆ ਜੀ। ਅਤੇ ਇਸ ਦੇ ਵਿੱਚ ਚਾਰ ਸ਼ੇਅਰ ਨੇ ਜੀ ਅਤੇ ਚਾਰ ਗੀਤ ਪਾਏ ਗਏ ਨੇ ਜੀ। ਈ ਪੀ ਦਾ ਇਹਨੂੰ ਨਾਮ ਦਿੱਤਾ ਗਿਆ ਜੀ, ਨਾਲ ਟਾਈਟਲ ਰੱਖਿਆ ਗਿਆ ਜੀ ਆਪਣਾ ਵਿਰਸਾ ਕੈੜਾ ਲਾਈਵ। ਇਹ ਅੱਧੇ ਕੁ ਘੰਟੇ ਦਾ ਪ੍ਰੋਗਰਾਮ ਆ ਜੀ ਪੂਰਾ। ਇਸ ਦੇ ਵਿੱਚ ਤੁਸੀਂ ਮੈਂ ਪੂਰਾ ਸੁਣਿਆ ਜੀ, ਪੂਰੇ ਸੁਣਨ ਤੋਂ ਬਾਅਦ ਅਸੀਂ ਇਸ ਨੂੰ YouTube channel 'ਤੇ ਪਾਇਆ ਜੀ ਅਤੇ ਇਹਦਾ ਪ੍ਰੀਮੀਅਰ ਅੱਜ ਪੂਰੇ ਪੰਜ ਵਜੇ ਰੱਖਿਆ ਗਿਆ ਸੀ, ਪੰਜ ਵਜੇ ਇਹ ਸ਼ੁਰੂ ਹੋ ਗਿਆ ਜੀ। ਅਤੇ ਇਸ ਦੇ ਗੀਤ ਨੇ ਜਿਹੜੇ ਜੀ ਉਹ ਸਾਰੇ ਹੀ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਤੁਸੀਂ ਆਪਣੀ ਧੀ ਕੋਲੇ, ਆਪਣੀ ਭੈਣ ਕੋਲੇ, ਆਪਣੀ ਮਾਂ ਕੋਲੇ, ਕਿਸੇ ਦੇ ਕੋਲ ਬਹਿ ਕੇ ਵੀ ਇਹ ਸਾਰੇ ਦੇ ਸਾਰਾ ਪੂਰਾ ਪ੍ਰੋਜੈਕਟ ਤੁਸੀਂ ਸੁਣ ਸਕਦੇ ਹੋ।
ਕਿਵੇਂ ਦੇਖਦੇ ਅੱਜ ਦਾ ਜਿਹੜਾ ਪੰਜਾਬੀ ਸੱਭਿਆਚਾਰਕ ਆ, ਅੱਜ ਦਾ ਜਿਹੜਾ ਸੱਭਿਆਚਾਰਕ ਹੈਗਾ ਕਿਤੇ ਨਾ ਕਿਤੇ ਖਤਮ ਹੋਣ ਜਾ ਰਿਹਾ, ਤੇ ਕੈੜਾ ਜੀ ਨੇ ਜਿਹੜਾ ਅੱਜ ਲਾਈਵ ਦੇ ਵਿੱਚ ਜਿਹੜਾ ਕਰਵਾਇਆ ਪ੍ਰੋਗਰਾਮ ਵਿੱਚ ਕੀ ਸੰਦੇਸ਼ ਹੈਗਾ?
ਇਹ ਦੇਖੋ ਜੀ, ਕੁਛ ਕੁ ਗਾਇਕ ਹੈਗੇ ਆ ਜੀ ਜਿਹੜੇ ਪਰਿਵਾਰਕ ਗੀਤਾਂ ਨੂੰ ਤਰਜੀਹ ਦਿੰਦੇ ਨੇ, ਜਿਨ੍ਹਾਂ ਦੇ ਗੀਤਾਂ ਨੂੰ ਅਸੀਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਸਕਦੇ ਹਾਂ, ਜਿਵੇਂ ਪਾਲੀ ਦੇਤਵਾਲੀਆ ਜੀ, ਸਤਿੰਦਰ ਸਰਤਾਜ ਹੋ ਗਏ ਅਤੇ ਹੋਰ ਵੀ ਕਾਫੀ ਗਾਇਕ ਨੇ ਜਿਨ੍ਹਾਂ ਦੇ ਗੀਤਾਂ ਨੂੰ ਅਸੀਂ ਪਰਿਵਾਰ ਵਿੱਚ ਬਹਿ ਕੇ ਸੁਣ ਸਕਦੇ ਹਾਂ। ਨਹੀਂ ਤਾਂ ਜ਼ਿਆਦਾਤਰ ਗ ਗਾਇਕ ਨੇ ਜਿਹੜੇ ਉਹਨਾਂ ਵੱਲੋਂ ਨਸ਼ਾ ਪ੍ਰਮੋਟ ਕੀਤਾ ਜਾ ਰਿਹਾ ਜੀ, ਅਸਲਾ ਪ੍ਰਮੋਟ ਕੀਤਾ ਜਾ ਰਿਹਾ, ਜੋ ਕਿ ਪੰਜਾਬੀਆਂ ਦੇ ਲਈ ਇੱਕ ਘਾਤਕ, ਆਉਣ ਵਾਲੇ ਸਮੇਂ ਲਈ ਵੀ ਘਾਤਕ ਹੈ ਜੀ। ਅਤੇ ਜਿਸ ਦਾ ਕਾਰਨ ਕਈ ਗਾਇਕ ਖੁਦ ਇਹ ਗੰਨ ਦਾ ਸ਼ਿਕਾਰ ਵੀ ਹੋਏ ਨੇ, ਅਸਲੇ ਦਾ ਸ਼ਿਕਾਰ ਵੀ ਇਸੇ ਕਰਕੇ ਹੋਏ ਨੇ ਕਿਉਂਕਿ ਉਹਨਾਂ ਨੇ ਇਹੋ ਜਿਹੇ ਗੀਤ ਪ੍ਰਮੋਟ ਕੀਤੇ ਜਿਨ੍ਹਾਂ ਦੇ ਵਿੱਚ ਹਥਿਆਰਾਂ ਨੂੰ ਪ੍ਰਮੋਟ ਕੀਤਾ ਗਿਆ ਸੀ ਜਾਂ ਨਸ਼ਿਆਂ ਨੂੰ ਪ੍ਰਮੋਟ ਪ੍ਰਮੋਟ ਕੀਤਾ ਗਿਆ ਸੀਗਾ।
ਗੱਲ ਕਰੀਏ ਯੂਥ ਦੀ, ਯੂਥ ਅੱਜ ਜੇ ਦੇਖੀਏ ਤੇ ਕਿਤੇ ਨਾ ਕਿਤੇ ਬਹੁਤ ਗਲਤ ਰਸਤੇ 'ਚ ਪੈ ਚੁੱਕਾ ਵਾ।
ਦੇਖੋ ਜੀ, ਗੱਲ ਇਹ ਆ ਵੀਰ ਜੀ ਬਈ ਜਿੱਦਾਂ ਦਾ ਅਸੀਂ ਪਰੋਸ ਕੇ ਦੇਵਾਂਗੇ ਉੱਦਾਂ ਦਾ ਹੀ ਸਾਨੂੰ ਸਰੋਤੇ ਸੁਣਨਗੇ ਜੀ। ਜੇ ਸਰੋਤਿਆਂ ਨੂੰ ਤੁਸੀਂ ਵਧੀਆ ਸੁਣਾਓਗੇ ਤਾਂ ਸਰੋਤਿਆਂ ਦਾ ਸਵਾਦ ਉੱਦਾਂ ਦਾ ਹੀ ਬਣਾ ਸਕਦੇ ਹੋ। ਜੇ ਤੁਸੀਂ ਸਰੋਤਿਆਂ ਨੂੰ ਮਾੜਾ ਸੁਣਾਓਗੇ ਤਾਂ ਉਹ ਮਾੜਾ ਹੀ ਸੁਣਨਗੇ। ਜੇ ਚੰਗਾ ਸੁਣਾਓਗੇ ਚਾਹੇ ਉਹ ਘੱਟ ਸੁਣਨਗੇ, ਪਰ ਜੇ ਤੁਹਾਡੇ ਸਰੋਤੇ ਉਹ ਦਸੇ ਹੀ ਹੋਣ, ਪਰ ਉਹ ਸੋਨੇ ਵਰਗੇ ਹੋਣਗੇ, ਨਾ ਕਿ ਪਿੱਤਲ ਵਰਗੇ ਹੋਣਗੇ ਜੀ।
ਤੁਹਾਡੇ ਵੱਲੋਂ ਕਿੱਦਾਂ ਦਾ ਪਿਆਰ ਅੱਜ ਗੁਰਦਾਸ ਕੈੜਾ ਜੀ ਨੂੰ?
ਗੁਰਦਾਸ ਕੈੜਾ ਜੀ ਸਾਡਾ ਭਾਈ ਆ ਜੀ, ਸਾਡਾ ਇਹਨੂੰ ਮੈਂ ਅਸੀਂ ਪਰਿਵਾਰਕ ਮੈਂਬਰ ਕਹਿੰਦਾ, ਕਿਉਂਕਿ ਮਾਨਕ ਸਾਹਿਬ ਨਾਲ ਮੇਰੇ ਵੀ ਪੈਂਤੀ ਸਾਲਾਂ ਤੋਂ ਉਹਨਾਂ ਪਰਿਵਾਰ ਨਾਲ ਸੰਬੰਧ ਰਹੇ ਨੇ ਜੀ, ਇਹਨਾਂ ਦੇ ਵੀ ਰਹੇ ਨੇ ਸੁਰਿੰਦਰ ਸ਼ਿੰਦਾ ਜੀ ਨਾਲ ਅਤੇ ਹੋਰ ਪੰਜਾਬ ਦੇ ਮਹਾਨ ਗਾਇਕਾਂ ਦੇ ਨਾਲ। ਅਸੀਂ ਇਹ ਇਹਨਾਂ ਨੂੰ ਪਹਿਲਾਂ ਵੀ ਇਕੱਠੇ ਮਿਲਦੇ ਰਹੇ ਹਾਂ ਅਤੇ ਮੇਰੀਆਂ ਦੁਆਵਾਂ ਨੇ ਕਿ ਗੁਰਦਾਸ ਕੈੜਾ ਵਰਲਡ ਵਾਈਡ ਹਿੱਟ ਹੋਵੇ ਜੀ ਅਤੇ ਸਾਰੇ ਪਰਿਵਾਰ, ਸਾਰੇ ਪੰਜਾਬੀ ਇਸ ਨੂੰ ਇਹ ਇਹਨਾਂ ਦੇ ਜੋ ਇਹ ਕਦਮ ਇਹਨਾਂ ਨੇ ਉਠਾਇਆ ਪਰਿਵਾਰਕ ਗੀਤਾਂ ਦਾ, ਸਾਰੇ ਭਰਵਾਂ ਹੁੰਗਾਰਾ ਦੇਣ।
ਸੁਭਾਅ ਵਗੈਰਾ ਕਿੱਦਾਂ ਦਾ ਕੈੜਾ ਜੀ ਦਾ, ਨੇਚਰ ਕਿੱਦਾਂ ਦਾ ਵਾ, ਸਮਾਜ ਪ੍ਰਤੀ ਜਿਹੜਾ?
ਕੈੜਾ ਸਾਹਿਬ ਦਾ ਨਾਂ ਬੇਸ਼ੱਕ ਕੈੜਾ ਜੀ, ਪਰ ਸੁਭਾਅ ਦੇ ਬਹੁਤ ਰੰਗੀਲੇ ਨੇ ਜੀ, ਬਹੁਤ ਵਧੀਆ ਸੁਭਾਅ ਇਹਨਾਂ ਦਾ ਜੀ। ਮੈਂ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ, ਕੈੜੇ ਤੂੰ ਆਪਣਾ ਨਾਂ ਹੁਣ ਪੋਲਾ ਰੱਖ ਲੈ। ਕਹਿੰਦਾ ਨਹੀਂ, ਇਹ ਤਾਂ ਹੁਣ ਜਿਹਦਾ ਵੀ ਮੇਰਾ ਨਾਂ ਕੈੜਾ ਰੱਖਿਆ ਹੈ। ਮੈਂ ਕਿਹਾ ਪਰ ਤੂੰ ਹੈ ਨਹੀਂ ਇੰਨਾ ਕੈੜਾ, ਤੂੰ ਵਾਕਈ ਰਚਨ ਵਿਚਣ ਵਾਲਾ ਲੋਕਾਂ ਦੇ ਵਿੱਚ ਬਹੁਤ ਵਧੀਆ ਸੁਭਾਅ ਦਾ ਬੰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ, ਜੋ ਇਹਨਾਂ ਦੇ ਦਿਲ ਦੀਆਂ ਇੱਛਾਵਾਂ ਨੇ, ਉਮੀਦਾਂ ਨੇ ਇਹਨਾਂ ਨੂੰ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ ਪੀਰ ਸਨੇਤ ਬਲੀ ਜੀ ਉਹ ਇਹਨਾਂ ਦੀਆਂ ਪੂਰੀਆਂ ਕਰਨ।
ਅੱਜ ਦਾ ਲਾਈਵ ਜਿਹੜਾ ਕਿਹੜੇ ਚੈਨਲ ਤੇ ਚੱਲ ਰਿਹਾ, YouTube ਤੇ ਕਿੰਨੇ ਘੰਟੇ ਚੱਲੇਗਾ?
YouTube 'ਤੇ ਜੀ ਟੀ ਜੇ ਰੈਕਰਡਸ ਤੁਸੀਂ ਭਰ ਸਕਦੇ ਹੋ, T W E J A Y T J R E C O R D S records. ਇਹ YouTube channel 'ਤੇ ਜਾਓਗੇ, ਇਹਨੂੰ ਭਰੋਗੇ ਤਾਂ ਉਸ ਦੇ ਵਿੱਚ ਤੁਸੀਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਦੇ ਵਿੱਚ ਸਭ ਤੋਂ ਉੱਪਰ ਆਪਣਾ ਵਿਰਸਾ ਕੈੜਾ ਲਾਈਵ ਤੁਹਾਨੂੰ ਦਿਸੇਗਾ ਜੀ। ਅਤੇ ਸੁਣੋ ਜੀ, ਅਤੇ ਆਪ ਵੀ ਸੁਣੋ ਅਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੁਣਾਓ, ਦੋਸਤਾਂ ਮਿੱਤਰਾਂ ਨੂੰ ਸੁਣਾਓ।
ਆਪਣਾ ਵਿਰਸਾ ਕੈੜਾ ਲਾਈਵ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਦਰਬਾਰ ਸਨੇਤ ਵਾਲੀ ਸਰਕਾਰ ਸਾਈਂ ਬਿੱਟੂ ਸ਼ਾਹ ਜੀ ਰਮਾਈ ਮੇੜ, ਕੀ ਕਹਿਣਾ ਚਾਹੁੰਦੇ ਸੀ?
ਦੇਖੋ ਜੀ, ਜਿਹੜੇ ਗੁਰਦਾਸ ਖਹਿੜਾ ਜੀ ਨੇ, ਬਹੁਤ ਵੱਡੇ ਇੱਕ ਗੀਤਕਾਰ ਨੇ, ਬਹੁਤ ਵੱਡੇ ਇੱਕ ਸੰਗੀਤਕਾਰ ਵੀ ਨੇ। ਇਹਨਾਂ ਨੇ ਜਿਹੜਾ ਇਹ ਆਪਣਾ ਵਿਰਸਾ ਕੱਢਿਆ ਗੀਤ, ਚਾਰ ਪੰਜ ਗੀਤ ਇਹਨਾਂ ਨੇ ਕੱਢੇ ਨੇ। ਪਹਿਲਾਂ ਵੀ ਇਹਨਾਂ ਦਾ ਬਹੁਤ ਇਹੋ ਜਿਹੇ ਗੀਤ ਆਉਂਦੇ ਰਹੇ ਨੇ। ਅਸੀਂ ਦਿਲੋਂ ਇਹਨਾਂ ਦੇ ਨਾਲ ਹਾਂ ਔਰ ਇਹ ਪੰਜਾਬ ਦੇ ਜੋ ਵੀ ਚੱਲ ਰਹੀ ਹੁੰਦੀ ਸਥਿਤੀ, ਉਹਦੇ ਅਕੋਰਡਿੰਗ ਇਹ ਗੀਤ ਕੱਢਦੇ ਨੇ ਖਹਿੜਾ ਸਾਹਿਬ।
ਕਈ
ਔਰ ਪ੍ਰੈਸ ਵਾਲੇ ਪੱਤਰਕਾਰ ਵੀ ਬਹੁਤ ਅੱਛੇ ਨੇ ਅਤੇ
ਤੇ ਕਈ ਵਾਰੀ ਪਰਿਵਾਰ ਦੇ ਲਿਖਣ ਦੇ ਵਿੱਚ ਨਹੀਂ ਗੀਤ ਹੁੰਦੇ, ਪਰ ਕੈੜਾ ਜੀ ਵੱਲੋਂ ਜਿਹੜੇ ਇਹਦੇ ਵਿੱਚ ਲਿਖਿਆ ਗਿਆ, ਪਰਿਵਾਰਕ ਤੌਰ ਤੇ ਜਿਹੜਾ ਮੈਸੇਜ ਦਿੱਤਾ ਗਿਆ, ਉਹਦੇ ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਇਹਨਾਂ ਨੇ ਦੇਖੋ, ਜੋ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹਨਾਂ ਨੇ ਪੰਜਾਬ ਦਾ ਜੋ ਵੀ ਮਾਹੌਲ ਚੱਲ ਰਿਹਾ ਹੁੰਦਾ, ਸਥਿਤੀ ਚੱਲ ਰਹੀ ਹੁੰਦੀ ਹੈ, ਪੰਜਾਬ ਦੇ ਪਰਿਵਾਰਾਂ ਦਾ ਵੀ ਵਿੱਚ ਮੈਂਸ਼ਨ ਕੀਤਾ ਹੁੰਦਾ ਇਹਨਾਂ ਨੇ, ਉਹ ਵੀ ਦੱਸਿਆ ਹੁੰਦਾ ਕਿਸ ਤਰ੍ਹਾਂ ਧੀਆਂ ਭੈਣਾਂ ਪੁੱਤਾਂ ਜਦੋਂ ਵਿਆਹੇ ਜਾਂਦੇ, ਜਦੋਂ ਸਾਰਾ ਕੁਛ ਇਹਨਾਂ ਦੇ ਉਹੋ ਜਿਹੇ ਗੀਤ ਹੁੰਦੇ ਨੇ ਜਿਹੜੇ ਅਗਲੇ ਦੇ ਮਨਾਂ ਨੂੰ ਲੱਗਦੇ ਨੇ। ਔਰ ਬਿੱਟੂ ਸਾਈਂ ਜੀ ਜਿਹੜੇ ਸਨੇਸ਼ਾ ਵਲੀ ਦੇ ਗੱਦੀ ਨਸ਼ੀਨ ਜੀ ਨੇ, ਇਹਨਾਂ ਦੇ ਇੱਥੇ ਆ ਕੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਇੱਥੇ ਆ ਕੇ ਇਹਨਾਂ ਨੇ ਸਨੇਸ਼ਾ ਵਲੀ ਜੀ ਦਾ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਬਿੱਟੂ ਸਾਈਂ ਜੀ ਜਿਹੜੇ ਗੱਦੀ ਨਸ਼ੀਨ ਨੇ, ਉਹਨਾਂ ਦੇ ਕੋਲੋਂ ਇਹਨਾਂ ਨੇ ਰਿਲੀਜ਼ ਕਰਾਇਆ। ਬਹੁਤ ਹੀ ਸਾਨੂੰ ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਨਜ਼ਰ ਆਈ ਹੈ।
ਪਰ ਕਈ ਵਾਰ ਦੇਖਿਆ ਉਹ ਲੋਕ ਆਪਣੇ ਹੋਟਲਾਂ 'ਚ, ਰੈਸਟੋਰੈਂਟ 'ਚ ਪ੍ਰਮੋਸ਼ਨ ਕਰਦੇ ਆ, ਖਹਿੜਾ ਜੀ ਨੂੰ ਕਿਵੇਂ ਦੇਖਦੇ ਆ ਵੀ ਦਰਬਾਰ ਸਾਹਿਬ ਦੇ ਹਾਜ਼ਰੀ ਲਾ ਕੇ ਦਰਬਾਰ ਸਾਹਿਬ
ਅਸੀਂ ਕਿਹੜਾ ਅਸੀਂ ਤਾਂ ਹੀ ਦੇਖੋ, ਅਸੀਂ ਖੁਦ ਧਾਰਮਿਕ ਧਾਰਮਿਕ ਸੰਗਠਨ ਨਾਲ ਜੁੜੇ ਹੋਏ ਹਾਂ, ਅਸੀਂ ਤਾਂ ਹੀ ਇਹਨਾਂ ਦੇ ਨਾਲ ਆਏ ਹਾਂ। ਇਹ ਧਾਰਮਿਕ ਬਿਰਤੀ ਵਾਲੇ ਸ਼ਖਸੀਅਤ ਨੇ ਔਰ ਇਹ ਇਹੋ ਜਿਹੇ ਗੀਤ ਹੀ ਕੱਢਦੇ ਨੇ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਧਾਰਮਿਕ ਸਥਾਨ 'ਤੇ ਇਹਨਾਂ ਨੇ ਰਿਲੀਜ਼ ਕਰਾਇਆ।
ਸਮਾਜ ਨੂੰ, ਸੰਗਠਨ ਨੂੰ, ਯੂਥ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਅਸੀਂ ਸਮਾਜ ਨੂੰ, ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਉਹ ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਰੁਜ਼ਗਾਰਾਂ ਵੱਲ ਧਿਆਨ ਦੇਣ, ਨਸ਼ਿਆਂ ਤੋਂ ਦੂਰ ਹਟ ਕੇ ਕੰਮ ਕਰਨ, ਇਹਨਾਂ ਵਰਗਿਆਂ ਨਾਲ, ਖਹਿੜਾ ਸਾਹਿਬ ਵਰਗਿਆਂ ਨਾਲ ਆ ਕੇ ਆਪਣੇ ਇੱਥੇ ਗੀਤਾਂ ਨਾਲ ਪ੍ਰਚਾਰ ਕਰਨ, ਅੱਛਾ ਯੂਥ ਨੂੰ ਹੋਰ ਮੈਸੇਜ ਅੱਛਾ ਜਾਏਗਾ।